ਹਾਂਜੀ ਮੇਰਾ ਨਾਮ ਕਰਮਜੀਤ ਸਿੰਘ ਜੀ ਪਿੰਡ ਹੀੜੀਆਂ ਜੀ ਕੱਲ ਇੱਥੇ ਜਗਰਾਤੇ ਦੇ ਵਿੱਚ ਇੱਕ ਕਰੰਟ ਲਾ ਕੇ ਲੜਕੇ ਦੀ ਡੈਥ ਹੋਈ ਲੜਕੇ ਦਾ ਨਾਮ ਕੁਲਦੀਪ ਸਿੰਘ ਸੀ ਤੇ ਬੜਾ ਗਰੀਬ ਪਰਿਵਾਰ ਤੋਂ ਬਿਲੋਂਗ ਕਰਦਾ ਸੀ ਲੇਬਰ ਦਾ ਕੰਮ ਕਰਦਾ ਸੀ ਉਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਉਹਦੇ ਦੋ ਬੱਚੇ ਸੀ ਛੋਟੇ ਛੋਟੇ ਤੇ ਪਿੱਛੇ ਵਾਈਫ ਆ ਇਕੱਲੀ ਤੇ ਇਹੀ ਬੇਨਤੀ ਹੈ ਸੰਸਥਾ ਵੱਲੋਂ ਵੀ ਕੋਈ ਕੀਤਾ ਗਿਆ ਜੀ ਹਾਂਜੀ ਸੰਸਥਾ ਵੱਲੋਂ ਵੀ ਫਾਈਨੈਂਸ਼ਲੀ ਕੋਈ ਯੋਗਦਾਨ ਕੀਤਾ ਜਾਗਰਣ ਕਰਾਉਣ ਵਾਲਿਆਂ ਨੇ ਹਾਂਜੀ ਕੀਤਾ ਯੋਗਦਾਨ ਕੀਤਾ ਉਹਨਾਂ ਨੇ ਰਲ ਮਿਲ ਕੇ ਯੋਗਦਾਨ ਹਾਂਜੀ ਹਾਂਜੀ ਜੀ ਜਨਾਬੀ ਜੀ ਤੁਹਾਡਾ ਮੇਰਾ ਨਾਮ ਅਜੀ ਜੈਨ ਹਾਂਜੀ ਕਿਹੜੀ ਸੰਸਥਾ ਬਿਲੋਂਗ ਕਰਦੇ ਹੋ ਕ੍ਰਿਸ਼ਨਾ ਸੇਵਾਦਾਰ ਕੀ ਘਟਨਾ ਵਾਪਰੀ ਤੁਹਾਡੇ ਦੱਸੋ ਕੱਲ ਸਾਡਾ ਸਾਲਾਨਾ ਜਗਰਾਤ ਸੀ 22ਵਾਂ ਉਸ ਵਿੱਚ ਆਪਣੇ ਭਾਈ ਉਹ ਸਾਊਂਡ ਦਾ ਕੰਮ ਕਰ ਰਹੇ ਸੀਗੇ ਆਪਰੇਟ ਕਰ ਰਹੇ ਸੀ ਅਚਾਨਕ ਕਰੰਟ ਆਨ ਕਰਕੇ ਉਹਨੂੰ ਗਰੰਟ ਲੱਗੇ ਜਿਸ ਦਾ ਉਹਦੀ ਡੈਥ ਹੋ ਗਈ ਤੇ ਸਾਨੂੰ ਇਸ ਦਾ ਬਹੁਤ ਦੁੱਖ ਲੱਗਿਆ ਤੇ ਬੱਲਵੋਲੋਂ ਬੱਲਵੋਲੋਂ ਜੋ ਸਭ ਜਿੰਨੇ ਸਭ ਤੋਂ ਮਦਦ ਕਰਨੇ ਜ਼ਰੂਰ ਜੀ ਕੀ ਨਾਮ ਤੁਹਾਡਾ ਜੀ ਯੋਗਰਾਜ ਸਿੰਘ ਮੇਰੇ ਨਾਮ ਖਮਾਨੋ ਦੇ ਰਹਿਣ ਵਾਲੇ ਜੀ ਕੀ ਹਾਦਸਾ ਬਾਬਾ ਜੀ ਤੁਹਾਡਾ ਪ੍ਰੋਨਾ ਸੀਗਾ ਜੀ ਉਹਦਾ ਮਤਲਬ ਗਰੰਟ ਨਾਲ ਉਹ ਹੋ ਗਿਆ ਡੈਥ ਹੋ ਗਈ ਉਹਨਾਂ ਦੀ ਕਿੰਨੀ ਉਮਰ ਦੀ ਉਮਰ 35 38 ਦੇ ਵਿੱਚ ਵਿੱਚ ਹੋਣੀ ਜੀ ਕਿੰਨੇ ਬੱਚੇ ਉਹਨਾਂ ਦੇ ਦੋ ਬੱਚੇ ਆ ਜੀ ਛੋਟੇ ਛੋਟੇ ਇੱਕ 5-6 ਸਾਲ ਦਾ ਮੁੰਡਾ 14 ਸਾਲ ਦੀ ਕੁੜੀ ਹੈ ਕਿੱਥੇ ਹਾਸਾ ਵਾਪਰਿਆ ਜੀ ਮਾਛੇ ਵੜੇ ਹੋਏ ਜੀ ਬਚ ਨਹੀਂ ਹੋਣ ਬਸਹਿਰਾ ਵਾਲੇ ਉਹ ਅਮਰਾਲੇ ਪਿੰਡ ਦੇ ਜੀ 3 ਨਾਟਾ ਮਹਰਜਿੰਦਰ ਸਿੰਘ ਰਾਜਾ ਨੰਬਰਦਾਰ ਖਮਾਣੋ ਹਾਂਜੀ ਕੁਲਦੀਪ ਸਿੰਘ ਅਮਰਾਲੇ ਤੋਂ ਕੱਲ ਇੱਥੇ ਕੰਮ ਕਰਨ ਵਾਸਤੇ ਆਇਆ ਸੀ ਲੇਬਰ ਦਾ ਕੰਮ ਕਰਦੇ ਸੀ ਉਹ ਕੋਈ ਜਾਗਰਣ ਸੀ ਉੱਥੇ ਉਹਨਾਂ ਦੀ ਅਚਾਨਕ ਕਰੰਟ ਲੱਗਣ ਨਾਲ ਮੌਤ ਹੋ ਗਈ ਜੀ ਤੇ ਉਹਦੀ ਡੈਥ ਹੋ ਗਈ ਮੌਤ ਹੋ ਗਈ ਉਹਦੀ ਇਹ ਉਹ ਤੋਂ ਵੀ ਸਸਤਾ ਉਹਨੇ ਮਦਦ ਕੀਤੀ ਆ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਬੱਚੇ ਆ ਛੋਟੇ ਛੋਟੇ ਬੱਚੇ ਆ ਜੀ ਵੀ ਉਹ ਤੋਂ ਕੋਈ ਮਾਰਗ ਦਰਤਾ ਵੱਧ ਤੋਂ ਵੱਧ ਦੇ ਕੇ ਤਾਂ ਕਿ ਪਰਿਵਾਰ ਦਾ ਭਲਾ ਹੋ ਸਕੇ ਤੇ ਬੱਚਿਆਂ ਦੀ ਪੜ੍ਹਾਈ ਦਾ ਕੇ ਜਰਾ ਚੱਲ ਸਕੇ ਕੰਮ ਇਹਨਾਂ ਨਾਲੋਂ ਤੁਹਾਡਾ ਕੋਈ ਗੱਲਾ ਛੁਪਾ ਸਰ ਗੱਲਾ ਛੁਪਾ ਕੀ ਹੋਣਾ ਸਾਡੀ ਮਾਇਆ ਪਿਆਰੀ ਸਾਂਝਾ ਮਦਦ ਕਰੂਗੀ ਜੰਦੀ ਹਾਂਜੀ ਤੁਹਾਡਾ ਨਾਮ ਦੱਸੋ ਜੀ ਹਾਂਜੀ ਡਾਕਟਰ ਹਰਪ੍ਰੀਤ ਜੀ ਐਸਐਸ ਸਮਰਾਲਾ ਸਰ ਇੱਕ ਪ੍ਰੈਸ ਕਨਫਰੰਸ ਦਾ ਮੌਕੇ ਤੇ ਆਤ ਇਲੈਕਟ੍ਰਿਕ ਮਾਮਲਾ ਹਾਂਜੀ ਇਹ ਸਾਡੇ ਕੋਲੇ ਆਇਆ ਵਿਅਕਤੀ ਜਿਹੜਾ ਬ੍ਰੌਡ ਰੈੱਡ ਲੈ ਕੇ ਆਏ ਸੀਗੇ ਕੁਲਦੀਪ ਸਿੰਘ ਸਨੋ ਬਲਬੀਰ ਸਿੰਘ ਤੇ ਪਿੰਡ ਅਮਰਾਲਾ ਦੇ ਹੈਗੇ ਉਮਰ ਇਹਦੀ 35 ਸਾਲ ਇਲੈਕਟ੍ਰਿਕ ਸ਼ੌਕ ਦੀ ਹਿਸਟਰੀ ਦੇ ਰਿਹਾ ਸੀ ਉੱਥੇ ਪਹਿਲਾਂ ਪ੍ਰੋਗਰਾਮ ਵਗੈਰਾ ਲਾਉਣਗੇ ਸੀ ਮਖਸ਼ਵੜਾ ਸਾਹਿਬ ਤੇ ਉੱਥੇ ਇਹਨੂੰ ਕਰੰਟ ਲੱਗ ਗਿਆ ਡੀਜੇ ਵਗੈਰਾ ਦੀ ਸੀ ਸਾਊਂਡ ਵਗੈਰਾ ਦਾ ਹੁੰਦਾ ਉਸ ਤੋਂ ਬਾਅਦ ਦੇਖੇ ਹੁਣ ਲੈ ਕੇ ਆਏ ਸੀ ਰਾਤ ਬੋਡੀ ਰਖਾਈ ਹੈ ਹੁਣ ਅੱਗੇ ਦਾ ਪੋਸਟਮਾਰਟਮ ਵਗੈਰਾ ਕਰਕੇ ਕਿਹੜੀ ਹੈ ਕਿ ਬੋਡੀ ਵਾਰਸਾਂਦੇ ਵਾਲੇ ਕਰ ਦਿੱਤੀ ਜਾਓ ਜਦੋਂ ਲੈ ਆਂਦਾ ਗਿਆ ਜੀ ਡੈਡ ਸੀ ਕਿ ਹਾਂਜੀ ਬਿਲਕੁਲ ਪੋਸਟਮਾਰਟਮ ਹੋਊਗਾ ਜਾਰੇ ਹਾਂਜੀ ਹਾਂਜੀ ਪੁਲਿਸ ਪੇਪਰ ਜਦੋਂ ਆ ਜਾਣਗੇ ਅਸੀਂ ਪੋਸਟਮਾਰਟਮ ਕਰਾ ਕੇ ਰਗਰੀ ਕਾਰਵਾਈ ਕਰਾ ਦਾਂਗੇ ਜਿਹੜੀ ਰਾਤ ਘਟਨਾ ਵਾਪਰੀ ਇਹ ਸਾਡੇ ਕੋਲ ਇੱਕ ਰਾਤ ਇਨਫੋਰਮੇਸ਼ਨ ਆਈ ਸੀਗੀ ਸਿਵਲ ਹਸਪੀਟਲ ਅਮਰਾਲੇ ਤੋਂ ਵੀ ਇੱਕ ਕੁਲਦੀਪ ਸਿੰਘ son of ਭਲਵੀਰ ਸਿੰਘ ਪਿੰਡ ਅਮਰਾਲਾ ਤਹਿਸੀਲ ਤੇ ਥਾਣਾ ਖਮਾਣੋ ਜ਼ਿਲ੍ਹਾ ਫਤਿਹਗੜ ਸਾਹਿਬ ਇੱਥੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਬੀਤੀ ਰਾਤ ਜਾਗਰਣ ਸੀਗਾ ਉੱਥੇ ਅਰਜਨ ਸਾਊਂਡ ਵਾਲਿਆਂ ਨਾਲ ਦਿਹਾੜੀ ਜੋਤੇ ਦਾ ਕੰਮ ਕਰਦਾ ਹੈ ਕਰੀਬ 20 ਸਾਲ ਤੋਂ ਤੇ ਉੱਥੇ ਸਾਊਂਡ ਵਗੈਰਾ ਲਾ ਰਹੇ ਸੀ ਤੇ ਕੋਈ ਇਹਨਾਂ ਨੂੰ ਕੰਟ ਲੱਗਿਆ ਜਿਸ ਨਾਲ ਉਸ ਦੀ ਮੌਤ ਹੋ ਗਈ ਹੈਗੀ ਆ ਜਿਹਦੀ ਅਸੀਂ ਆ ਆਗੇ ਹੈਗੇ ਸਾਡੇ ਕੋਲ ਮਦਈ ਆਗੇ ਹੈਗੇ ਉਹਦੀ ਮੈਸੇਜ ਆਈ ਆ ਭਰਾ ਨੇ ਪਰਿਵਾਰ ਸਾਰਾ ਆਇਆ ਬੈਠਾ ਸਾਡੇ ਕੋਲ ਤੇ ਉਹਦੇ ਅਸੀਂ 196 ਬੀ ਐਨ ਐਸ ਐਸ ਕਾਰਵਾਈ ਕਰਨ ਲੱਗੇ ਆ ਤੇ ਲਾਸ਼ ਦਾ ਪੋਸਟਮਾਰਟਮ ਕਰਾ ਕੇ ਅੱਜ ਜੀ ਅਸੀਂ ਲਾਸ ਜਿਹੜੀ ਆ ਪਰਿਵਾਰ ਦੇ ਹਵਾਲੇ ਕਰਤਾਗੇ ਸੰਸਕਾਰ ਕਿੰਨੇ ਮਾਸੇ ਮੁੰਡੇ ਦੇ ਤੇ ਮੁੰਡੇ ਦੀ ਉਮਰ ਕਰੀਬ 35 ਸਾਲ ਸੀ ਤੇ ਦੋ ਬੱਚੇ ਨੇ ਇੱਕ ਲੜਕਾ ਇੱਕ ਲੜਕੀ ਲੜਕੀ 14 ਸਾਲ ਦੀ ਆ ਜੀ ਤੇ ਬੇਟਾ ਹੈਗਾ 7 ਸਾਲ ਦਾ ਤੇ ਪਰਿਵਾਰ ਬਾਕੀ ਕਾਰਵਾਈ ਕਰਦੇ